ਪਿਛਲੇ ਦਿਨਾਂ ਤੋਂ rampura ਤੋਂ ਇੱਕ ਵਿਅਕਤੀ ਨੇ video ਬਣਾਈ, ਉਹਦੇ ਤੇ ਉਹ ਕਲੇਮ ਕਰਦਾ ਕਿ ਉਹਦੇ ਸਿਖਾਏ ਹੋਏ ਵਿਦਿਆਰਥੀ ਸੁੰਘ ਕੇ ਕਿਤਾਬ ਨੂੰ ਸੁੰਘ ਕੇ ਪੜ੍ਹ ਸਕਦੇ ਆ।
ਸ਼ੁਰੂ ਹੋਇਆ ਹੋਇਆ ਕਿ ਜਦੋਂ ਬੱਚੇ ਪੇਪਰਾਂ ਤੋਂ ਵਿਹਲੇ ਹੁੰਦੇ ਆ ਜਾਂ ਗਰਮੀ ਦੀਆਂ ਛੁੱਟੀਆਂ ਆਉਂਦੀਆਂ, ਕੁਛ ਪੜ੍ਹੇ ਲਿਖੇ ਕਹਿ ਲਓ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਠੱਗ ਕਿਸਮ ਦੇ ਲੋਕ ਉਦੋਂ ਐਕਟਿਵ ਹੋ ਜਾਂਦੇ ਆ। ਉਹ ਲੋਕਾਂ ਦੀ ਇਸ ਮਾਨਸਿਕਤਾ ਦਾ ਫਾਇਦਾ ਉਠਾਉਂਦੇ ਆ ਕਿ ਲੋਕੀ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਆ ਉਹ ਦੂਸਰਿਆਂ ਨਾਲੋਂ, ਦੂਸਰੀ ਦੁਨੀਆ ਨਾਲੋਂ ਅਲੱਗ ਹੋਣ।
ਇਸ ਕੇਸ ਦੇ ਵਿੱਚ ਤੁਸੀਂ ਗਏ ਸੀ ਉੱਥੇ, ਟਾਈਮ ਵੀ ਲਿਆ ਹੋਇਆ ਸੀ ਸ਼ਾਇਦ, ਲੇਕਿਨ ਫਿਰ ਵੀ ਜਿੰਨਾ ਕੁ ਅਸੀਂ ਦੇਖਿਆ ਉਹ ਗੱਲ ਕਰ ਰਿਹਾ ਕਿ ਉਹ ਕਲੇਮ ਤੋਂ ਭੱਜ ਗਿਆ।
ਜੀ। ਜੀ। ਜੀ,
ਜੀ।
ਫੋਨ ਕਰਨ ਤੋਂ ਬਾਅਦ ਫੇਰ ਉਹਨੂੰ ਕਿਹਾ ਗਿਆ ਕਿ ਠੀਕ ਆ ਅਸੀਂ ਆ ਰਹੇ ਹਾਂ, ਉਹ ਕਹਿੰਦਾ ਜੀ ਆ ਜਾਓ।
ਓਕੇ।
ਉੱਥੇ ਜਾਣ ਤੋਂ ਬਾਅਦ ਫਿਰ ਉਹੀ ਜਿਵੇਂ ਹੁੰਦਾ ਵੀ ਜਿਵੇਂ ਲੜਾਈ ਵਾਲੀਆਂ ਗੱਲਾਂ ਜਾਂ ਕਿਸੇ ਗੱਲ ਤੇ ਆਪਾਂ ਕਹਿ ਲਓ ਵੀ ਥੋੜਾ ਐਕਸਾਈਟ ਹੋ ਕੇ ਹੋਰ ਪਾਸੇ ਧਲਕਾਉਣ ਵਾਲੀਆਂ ਗੱਲਾਂ। ਪਰ ਮੈਂ ਦਾਅਵਾ ਕਰਦਾ ਕਿ ਇਹੋ ਜਿਹੇ ਜਿਹੜੇ ਸਸਤੀ ਸ਼ੋਹਰਤ ਵਾਲੇ ਹੁੰਦੇ ਆ, ਟਿਊਸ਼ਨਿਸਟ ਹੁੰਦੇ ਆ, ਇਹਨਾਂ ਕੋਲ ਕੋਈ ਇਹੋ ਜਿਹਾ ਪ੍ਰੋਜੈਕਟਰ ਨਹੀਂ ਹੁੰਦਾ, ਕੋਈ ਇਹੋ ਜਿਹੇ ਕੁਆਲੀਫਾਈਡ ਟੀਚਰ ਨਹੀਂ ਹੁੰਦੇ ਤੇ ਇਹੋ ਜਿਹੇ
ਹੂੰ। ਇਹ ਟਿਊਸ਼ਨ ਸੈਂਟਰਾਂ ਨਾਲ ਜੁੜੇ ਹੋਏ ਬੰਦੇ ਹੈਗੇ ਨੇ, ਅਕੈਡਮੀਆਂ ਨਾਲ ਜੁੜੇ ਹੋਏ ਲੋਕ ਨੇ।
ਜੀ ਜੀ
ਸਭ ਤੋਂ ਵੱਧ ਸ਼ੋਸ਼ਣ ਇਹ ਪੇਰੈਂਟਸ ਦਾ ਕਰਦੇ ਆ, ਉਹਨਾਂ ਨੂੰ ਗੁੰਮਰਾਹ ਕਰਦੇ ਆ, ਬੱਚਿਆਂ ਨੂੰ ਚੀਟਿੰਗ ਸਿਖਾਉਂਦੇ ਆ।
ਜੀ ਜੀ ਜੀ
ਤੇ ਇਹਦੇ ਵਿੱਚ ਪੇਰੈਂਟਸ ਕੀ ਕਰਨ? ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰਾ ਕੁਝ ਚੱਲ ਰਿਹਾ ਜਿਹੜਾ ਕਿ ਬਹੁਤ ਕੁਝ ਗੈਰ ਵਿਗਿਆਨਕ ਆ, ਜਿਹਦਾ ਕੋਈ ਆਧਾਰ ਨਹੀਂ ਹੈ। ਪਿਛਲੇ ਦਿਨਾਂ ਤੋਂ rampura ਤੋਂ ਇੱਕ ਵਿਅਕਤੀ ਨੇ video ਬਣਾਈ, ਉਹਦੇ ਤੇ ਉਹ ਕਲੇਮ ਕਰਦਾ ਕਿ ਉਹਦੇ ਸਿਖਾਏ ਹੋਏ ਵਿਦਿਆਰਥੀ ਸੁੰਘ ਕੇ ਕਿਤਾਬ ਨੂੰ ਸੁੰਘ ਕੇ ਪੜ੍ਹ ਸਕਦੇ ਆ। ਇਹਦੇ ਬਾਰੇ ਦੇ ਵਿੱਚ tarksheel ਸੁਸਾਇਟੀ ਨੇ ਜਾਂਚ ਕੀਤੀ। tarksheel ਸੁਸਾਇਟੀ ਨੇ ਕੀ ਜਾਂਚ ਕੀਤੀ, ਉਹਦੇ ਚੋਂ ਕੀ ਨਿਕਲਿਆ, ਇਹਦੇ ਬਾਰੇ ਦੇ ਵਿੱਚ ਅਸੀਂ ਗੱਲ ਕਰਾਂਗੇ rajinder bhadaur ਜੀ ਨਾਲ। ਰਜਿੰਦਰ ਜੀ, ਇਹਦੇ ਉੱਪਰ ਤੁਸੀਂ ਜਾਂਚ ਕੀਤੀ, ਕੀ ਲੱਗਿਆ ਤੁਹਾਨੂੰ?
ਜੀ। ਦੇਖੋ, ਲੱਗਿਆ ਤਾਂ ਹੈ ਇਹ ਸਿਲਸਿਲਾ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਇਆ ਹੋਇਆ ਕਿ ਜਦੋਂ ਬੱਚੇ ਪੇਪਰਾਂ ਤੋਂ ਵਿਹਲੇ ਹੁੰਦੇ ਆ ਜਾਂ ਗਰਮੀ ਦੀਆਂ ਛੁੱਟੀਆਂ ਆਉਂਦੀਆਂ, ਕੁਛ ਪੜ੍ਹੇ ਲਿਖੇ ਕਹਿ ਲਓ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਠੱਗ ਕਿਸਮ ਦੇ ਲੋਕ ਉਦੋਂ ਐਕਟਿਵ ਹੋ ਜਾਂਦੇ ਆ। ਉਹ ਲੋਕਾਂ ਦੀ ਇਸ ਮਾਨਸਿਕਤਾ ਦਾ ਫਾਇਦਾ ਉਠਾਉਂਦੇ ਆ ਕਿ ਲੋਕੀ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਆ ਉਹ ਦੂਸਰਿਆਂ ਨਾਲੋਂ, ਦੂਸਰੀ ਦੁਨੀਆ ਨਾਲੋਂ ਅਲੱਗ ਹੋਣ, ਤੇ ਇਹ ਫਿਰ ਉਹ ਜਿਹਾ ਦਾਅਵਾ ਜਿਹੜਾ ਕਰਦੇ ਆ। ਇਹਦੇ 'ਚ ਖਾਸ ਗੱਲ ਜਿਹੜੀ ਇਹਨੇ ਹੋਰ ਪ੍ਰੋਜੈਕਟ ਕੀਤੀ, ਐਕਚੁਅਲੀ ਕੀ ਹੈ ਵੀ ਇਹ ਨਵਦੀਪ ਬਾਂਸਲ ਆ ਜਿਹੜਾ ਇਹ ਟਿਊਸ਼ਨ ਸੈਂਟਰ ਚਲਾਉਂਦਾ, ਉਹਦੇ ਜਿਹਨੇ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਮੇਰੀ ਜਿਹੜੇ ਪੜ੍ਹਾਏ ਹੋਏ ਬੱਚੇ ਉਹ ਤਾਂ ਕਿੱਥੋਂ ਤੱਕ ਜਾ ਸਕਦੇ ਆ।
ਜੀ।
ਇਹ ਤਾਂ ਪਹਿਲਾਂ ਤੋਂ ਆਮ ਹੀ ਇਹ ਚੀਟਿੰਗ ਚੱਲਦੀ ਆ ਰਹੀ ਸੀ ਕਿ ਸਾਡਾ ਬੱਚਾ, ਸਿਖਾਇਆ ਹੋਇਆ ਬੱਚਾ ਅੱਖਾਂ ਤੇ ਪੱਟੀ ਬੰਨ੍ਹ ਕੇ, ਸੁੰਘ ਕੇ, ਚਮੜੀ ਨਾਲ ਟੱਚ ਕਰਕੇ ਉਹ ਪੜ੍ਹ ਸਕਦਾ।
ਜੀ।
ਇਹਨੇ ਨਵੀਂ ਗੱਲ ਜਿਹੜੀ ਕੀਤੀ, ਕਹਿੰਦਾ ਸਾਡਾ ਟ੍ਰੇਨਡ ਕੀਤਾ ਬੱਚਾ ਦਾ ਸਾਹਮਣੇ ਬੈਠੇ ਵਿਅਕਤੀ ਦੇ ਕਹਿ ਲਓ ਉਹਦੇ ਮਨ ਦੇ ਅੰਦਰ ਕੀ ਚੱਲਦਾ ਉਹ ਜਾਣ ਲੈਣ ਦੀ ਸਮਰੱਥਾ ਵੀ ਅਸੀਂ ਉਸ ਬੱਚੇ 'ਚ ਪੈਦਾ ਕਰ ਦਿੰਦੇ ਹਾਂ। ਉਹਦੀ ਕੋਈ ਤੀਜੀ ਅੱਖ ਕਹਿ ਲਓ ਜਾਂ ਕੋਈ ਉਹਦੀ ਇਸ ਤਰ੍ਹਾਂ ਦੀ ਸੈਂਸਿਟੀਵਿਟੀ ਅਸੀਂ ਉਹਦੀ ਉਤੇਜਿਤ ਕਰ ਦਿੰਦੇ ਹਾਂ, ਜਿਹਦੇ ਨਾਲ ਉਹ ਮੂਹਰਲੇ ਬੈਠੇ ਬੰਦੇ ਦੇ ਮਨ 'ਚ ਕੀ ਘੁੰਮਦਾ। ਜਾਣੀ ਐਂ ਕਹਿ ਲਓ, ਜੇ ਇਹਨੂੰ ਦੂਜੇ ਸ਼ਬਦਾਂ 'ਚ ਕਹਿਣਾ ਹੋਵੇ ਵੀ ਉਹ ਨਿੱਕੂ ਆਪਣਾ ਧੀਰੇਂਦਰ ਸ਼ਾਸਤਰੀ ਜਿਹੜਾ ਸੀਗਾ ਬਗੇਸ਼ਵਰ ਧਾਮ ਵਾਲਾ, ਉਦੋਂ ਵੀ ਗਾਹਾਂ ਵਾਲੀ ਗੱਲ, ਉਹ ਤਾਂ ਇਕੱਲਾ ਬਿਮਾਰੀ ਬਾਰੇ ਦੱਸਦਾ ਸੀ ਵੀ ਇਹ ਸਾਰਾ ਕੁਝ ਹੀ ਦੱਸਣ ਲੱਗ ਜਾਣਗੇ ਜਿਹਨੇ ਸਾਡੇ ਕੋਲੇ ਬੱਚਾ ਭੇਜਣਾ। ਜਾਣੀ ਉਸ ਮਾਨਸਿਕਤਾ ਦਾ ਇਹ ਜਿਹੜੇ ਚੀਟਰ ਲੋਕ ਹੁੰਦੇ ਆ ਉਹ ਫਾਇਦਾ ਉਠਾਉਂਦੇ ਆ। ਨੰਬਰ ਦੋ, ਸੋਸ਼ਲ ਮੀਡੀਆ ਤੇ ਜਿਹੜੀ ਸਸਤੀ ਸ਼ੋਹਰਤ ਹਾਸਲ ਕਰਨ ਵਾਲੇ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ, ਉਹਨਾਂ ਨੂੰ ਯੂਟਿਊਬਰ ਕਹਿ ਲਓ, ਉਹਨਾਂ ਨੂੰ ਕੁਛ ਕਹਿ ਲਓ, ਉਹਨਾਂ ਨੂੰ ਆਪਦੇ ਵਿਊਆਂ ਨਾਲ ਗੱਲ ਹੁੰਦੀ ਹੈ। ਅਸੀਂ ਪਹਿਲਾਂ ਵੀ ਬਹੁਤ ਇਹ ਕਹਿੰਦੇ ਆ ਰਹੇ ਹਾਂ, ਲਗਾਤਾਰ ਕਹਿੰਦੇ ਆ ਰਹੇ ਹਾਂ ਕਿ ਅਗਰ ਕੋਈ ਵਿਅਕਤੀ ਉਹਨਾਂ ਦੀ video ਬਣਾਉਂਦਾ ਤਾਂ ਉਹਨੂੰ ਨਾਲ ਦੀ ਨਾਲ tarksheel ਸੋਸਾਇਟੀ ਦਾ ਵਰਸ਼ਨ ਵੀ ਲੈਣਾ ਚਾਹੀਦਾ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਤਾਰਿਆ ਜਾ ਸਕੇ।
ਜੀ। ਇਸ ਕੇਸ ਦੇ ਵਿੱਚ ਤੁਸੀਂ ਗਏ ਸੀ ਉੱਥੇ, ਟਾਈਮ ਵੀ ਲਿਆ ਹੋਇਆ ਸੀ ਸ਼ਾਇਦ, ਲੇਕਿਨ ਫਿਰ ਵੀ ਜਿੰਨਾ ਕੁ ਅਸੀਂ ਦੇਖਿਆ ਉਹ ਗੱਲ ਕਰ ਰਿਹਾ ਕਿ ਉਹ ਕਲੇਮ ਤੋਂ ਭੱਜ ਗਿਆ।
ਜੀ ਜੀ, ਜੀ ਦੇਖੋ, ਇਹ ਇਹਨਾਂ ਨੇ ਇੱਕ ਬਹਾਨਾ ਬਣਾਉਣਾ ਹੁੰਦਾ ਅਖੀਰਲੀ ਹੱਦ ਤੱਕ ਭੱਜਣ ਦਾ ਕਿ ਪੜ੍ਹਨ ਵਾਲੀ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਹੈ, ਕੋਈ ਵਿਰੋਧ ਨਹੀਂ ਹੈ।
ਜੀ ਜੀ
ਆ ਹੋਰ ਗੱਲਾਂ ਨੇ ਜਿਹੜੀਆਂ ਇਹ ਨਹੀਂ ਮੰਨੀਆਂ ਜਾ ਰਹੀਆਂ। ਜਿਵੇਂ ਇਹ ਸਾਨੂੰ ਪਹਿਲਾਂ ਪਤਾ, ਜਿੰਨੇ ਕੇਸ ਪਹਿਲਾਂ ਆਏ, ਜਿਹਦੇ ਸਭ ਤੋਂ ਪਹਿਲਾਂ ਟੈਸਟ ਜਲੰਧਰ ਹੋਇਆ ਸੀ, ਫਿਰ ਡੱਬਵਾਲੀ ਹੋਇਆ, ਉਸ ਤੋਂ ਬਾਅਦ ਕਾਲਿਆਂ ਵਾਲੀ ਮੰਡੀ ਕੋਲੇ ਇੱਕ ਹੋਇਆ। ਇਹਨਾਂ ਨੇ ਕਹਿਣਾ ਕੀ ਹੁੰਦਾ, ਕਿਉਂਕਿ ਬੱਚੇ ਨੂੰ ਕੋਡ ਵਰਡ ਸਿਖਾਏ ਹੁੰਦੇ ਆ। ਕੋਡ ਵਰਡ ਕੀ ਸਿਖਾਏ ਹੁੰਦੇ ਆ ਵੀ ਉਹ ਉਹਨੂੰ ਕਹਿਣਾ ਵੀ ਤੂੰ ਕਹਿੰਦੀ ਵੀ ਮੈਂ ਕੰਫਰਟੇਬਲ ਨਹੀਂ ਹਾਂ, ਮੈਂ ਰਿਲੈਕਸ ਨਹੀਂ ਹੈ। ਇਸ ਕਰਕੇ ਕਾਰਨ ਕੀ ਹੈ ਵੀ ਜਦੋਂ ਉਹਨੂੰ ਦਿਸਦਾ ਨਹੀਂ, ਸਾਡੀ ਬੰਨੀ ਹੋਈ ਪੱਟੀ ਤੋਂ ਬਾਅਦ ਜਦੋਂ ਉਹਨੂੰ ਦਿਸਦਾ ਨਹੀਂ, ਉਹ ਇਹ ਗੱਲ ਆ ਜਿਹੜੀ ਉਹ ਸ਼ੋਅ ਕਰਦਾ। ਤੇ ਇਸ ਆਨੇ ਬਹਾਨੇ ਉਹ ਜਾਣਾ ਭੱਜਣਾ ਹੁੰਦਾ, ਪਹਿਲਾਂ ਵੀ ਹੋਇਆ। ਸਾਡਾ ਮਕਸਦ ਇੱਕੋ ਹੀ ਹੁੰਦਾ, ਜਿਹੜੀ ਗੱਲ ਅਸੀਂ ਉਸ video 'ਚ ਵੀ ਕਹਿਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਨਾਲ ਗੱਲ ਇਹ ਕਰ ਵੀ ਤੇਰਾ ਬੱਚਾ ਪੜ੍ਹਦਾ, ਅਸੀਂ ਸਾਡੇ ਕੋਲੇ ਆਪਣੇ ਢੰਗ ਤਰੀਕਿਆਂ ਨਾਲ ਅਸੀਂ ਉਹਨੂੰ ਦੋ ਤਿੰਨ ਤਰੀਕੇ ਦੱਸਤੇ ਵੀ ਭਾਈ ਸੁੰਘਣ ਵਾਸਤੇ ਕਿਸੇ ਚਾਨਣ ਦੀ ਰੋਸ਼ਨੀ ਦੀ ਲੋੜ ਨਹੀਂ ਹੈ।
ਹੂੰ ਹੂੰ ਹੂੰ
ਜੇ ਉਹਦੀ ਅੱਖਾਂ ਵਾਲੀ ਗਿਆਨ ਇੰਦਰੀ ਤੋਂ ਬਿਨਾਂ ਉਹ ਪੜ੍ਹਨ ਦੀ ਕੋਈ ਸਮਰੱਥਾ ਹੈ, ਚਾਹੇ ਸਕੈਨ ਰਾਹੀਂ ਹੈ ਜੋ ਡਰਾਮਾ ਕਰਦਾ ਵੀ, ਤਾਂ ਫਿਰ ਗੱਲ ਬੜੀ ਸਾਫ਼ ਹੈ ਕਿ ਤੂੰ ਹਨੇਰੇ 'ਚ।
ਜੀ, ਹੂੰ
ਉਦੋਂ ਅਗਲੀ ਵੀ ਗੱਲ ਹੈ ਜਿਹੜੀ ਇੱਕ ਸਿਸਟਮ ਜਿਹੜੀ ਉਹ ਵਿੱਚੋਂ ਗੱਲ ਜ਼ਿਕਰ ਕਰਦਾ ਵੀ ਉਹ ਵਿੱਚ ਕਹਿੰਦਾ ਜੀ ਤੁਸੀਂ ਮੁੰਡੇ ਦੇ ਮੂੰਹ ਤੇ ਕਾਪੀ ਮਾਰੀ। ਮੈਨੂੰ ਇਹ ਗੱਲ ਪੱਕਾ ਪਤਾ ਕਿ ਮੈਂ ਹੀ ਉਹਨਾਂ ਨੂੰ ਕਿਹਾ ਸੀ ਸਾਡੀ ਰਾਮਪੁਰੇ ਵਾਲੀ ਟੀਮ ਨੂੰ ਕਿ ਉਹ ਬੱਚੇ ਦੀਆਂ ਅੱਖਾਂ ਦੇ ਨੱਕ ਦੇ ਵਿਚਾਲੇ ਇਸ ਤਰ੍ਹਾਂ ਕਰਕੇ ਗੱਤਾ ਰੱਖ ਕੇ ਉਹਨੂੰ ਪੁੱਛ ਲਓ ਜੀ ਐਂ ਵੀ ਪੜ੍ਹ ਦੂ, ਅੱਖਾਂ ਬੰਨਣ ਦੀ ਵੀ ਨਹੀਂ ਲੋੜ, ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈ।
ਹੂੰ ਹੂੰ
ਜਾਣੀ ਉਸ ਨੂੰ ਕੀ ਸੀ ਕਿ ਆਨੇ ਬਹਾਨੇ। ਪਹਿਲੀ ਗੱਲ ਜਦੋਂ ਪਹਿਲੇ ਦਿਨ ਗੱਲ ਹੋਈ, ਉਦੋਂ ਬਾਅਦ ਉਹਦੇ ਨਾਲ ਬਕਾਇਦਾ ਗੱਲ ਹੋਈ, ਟਾਈਮ ਰੱਖਿਆ ਗਿਆ। ਸੂਬਾ ਕਮੇਟੀ ਨੂੰ ਸਾਡੀ ਰਾਮਪੁਰੇ ਦੀ ਟੀਮ ਨੇ ਮੈਸੇਜ ਕੀਤਾ ਕਿ ਇਸ ਦਿਨ ਇਹ ਟਾਈਮ ਰੱਖਿਆ।
ਹੂੰ
ਉੱਥੇ ਪਹੁੰਚਣ ਤੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ, ਉਹਨੇ ਫੋਨ ਅਟੈਂਡ ਨਹੀਂ ਕੀਤਾ।
ਜੀ
ਮੈਂ ਆਪਣੇ ਫੋਨ ਤੋਂ ਕੀਤਾ, ਸਾਡੇ ਮੱਖਣ ਭੋਤਨੇ ਨੇ ਫੋਨ ਤੋਂ ਕੀਤਾ, Gagan ਜੀ ਨੇ ਫੋਨ ਤੋਂ ਕੀਤਾ, ਸੁਰਿੰਦਰ ਰਾਮਪੁਰੇ ਨੇ ਜਿਹਦੇ ਨਾਲ ਉਹਨਾਂ ਨੇ ਟਾਈਮ ਸੈੱਟ ਕੀਤਾ, ਉਹਨੇ ਕਿਸੇ ਦਾ ਫੋਨ ਨਹੀਂ ਚੱਕਿਆ।
ਜੀ
ਉਸ ਤੋਂ ਬਾਅਦ ਜਦੋਂ ਉਹਨੂੰ ਲੱਗਿਆ ਵੀ ਹੋ ਸਕਦਾ ਵੀ ਫੇਰ ਤਾਂ ਮੈਂ ਜਮੇ ਹੀ ਮਾਰਿਆ ਜਾਊਂਗਾ, ਉਹ ਕਹਿਣਗੇ ਵੀ ਸਾਡਾ ਤਾਂ ਫੋਨ ਹੀ ਚੱਕਣੋਂ ਹਟ ਗਿਆ ਜਦੋਂ ਟਾਈਮ ਰੱਖਿਆ।
ਹੂੰ
ਫਿਰ ਉਹਨੇ ਸਾਰਿਆਂ ਨੂੰ ਫੋਨ ਕੀਤੇ।
ਜੀ
ਫੋਨ ਕਰਨ ਤੋਂ ਬਾਅਦ ਫੇਰ ਉਹਨੂੰ ਕਿਹਾ ਗਿਆ ਕਿ ਠੀਕ ਆ ਅਸੀਂ ਆ ਰਹੇ ਹਾਂ, ਉਹ ਕਹਿੰਦਾ ਜੀ ਆ ਜਾਓ।
ਓਕੇ।
ਉੱਥੇ ਜਾਣ ਤੋਂ ਬਾਅਦ ਫਿਰ ਉਹੀ ਜਿਵੇਂ ਹੁੰਦਾ ਵੀ ਜਿਵੇਂ ਲੜਾਈ ਵਾਲੀਆਂ ਗੱਲਾਂ ਜਾਂ ਕਿਸੇ ਗੱਲ ਤੇ ਆਪਾਂ ਕਹਿ ਲਓ ਵੀ ਥੋੜਾ ਐਕਸਾਈਟ ਹੋ ਕੇ ਹੋਰ ਪਾਸੇ ਧਲਕਾਉਣ ਵਾਲੀਆਂ ਗੱਲਾਂ, ਤੁਹਾਨੂੰ ਕਿਹਨੇ ਸੱਦਿਆ, ਤੁਸੀਂ ਕੌਣ ਹੋ। ਜਦੋਂ ਕਿ ਮੈਂ ਬਾਰ-ਬਾਰ ਉਹ video ਦੇ ਵਿੱਚ ਵੀ ਆ ਰਿਹਾ, ਮੈਂ ਬਾਰ-ਬਾਰ ਕਹਿ ਰਿਹਾ ਕਿ ਅਸੀਂ ਤੁਹਾਨੂੰ ਦੱਸਦੇ ਹਾਂ ਕੌਣ ਆ, ਕਿਉਂਕਿ ਸਾਡੇ ਨਾਲ ਇੱਕ ਵਿਵੇਕ ਜੀਤ ਬੇਟੀ ਸੀ, ਡਾਕਟਰ ਪਟਿਆਲੇ ਤੋਂ, ਜਿਹਦੀ ਇਸ ਗੱਲ ਦੀ ਵਿਸ਼ੇਸ਼ ਸਟੱਡੀ ਹੈ, ਕਿਉਂਕਿ ਉਹ ਫਾਰਮਾਸਿਊਟੀਕਲ ਦੇ ਵਿੱਚ ਉਹਨੇ ਪੀ ਐਚ ਡੀ ਕੀਤੀ ਹੈ, ਸਟੱਡੀ ਹੈ ਕਿ ਨੱਕ ਤੇ ਬ੍ਰੇਨ ਨਾਲ ਜਿਹੜੀਆਂ ਕੋਈ ਇਹਦੀਆਂ ਨਰਵਸ ਹੁੰਦੀਆਂ ਉਹਨਾਂ ਦਾ ਕੀ ਸਿਸਟਮ ਆ।
ਪਟਿਆਲੇ ਤੋਂ ਜਿਹੜੇ ਆ। ਹੂੰ
ਕੁਝ ਦਵਾਈਆਂ ਨੇ ਜਿਹੜੀ ਇੱਕ ਥੈਰੇਪੀ ਹੈ ਵੀ ਨੱਕ ਰਾਹੀਂ ਸਿੱਧੀ ਦਈਏ ਤੇ ਬ੍ਰੇਨ ਨੂੰ ਜ਼ਿਆਦਾ ਰਿਲੀਫ ਮਿਲਦੀ ਆ, ਉਹਦੇ ਤੇ ਸਟੱਡੀ ਆ। ਉਹ ਸਪੈਸ਼ਲ ਆਈ ਹੋਈ ਸੀ ਵੀ ਜੇ ਉਹ ਕੋਈ ਸਾਇੰਟੀਫਿਕਲੀ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦਾ ਤਾਂ ਅਸੀਂ ਉਹਨੂੰ ਵੀ ਵਿਗਿਆਨਕ ਤੌਰ ਤੇ ਉਹਦਾ ਜਵਾਬ ਦਈਏ।
ਹੂੰ
ਪਰ ਕਿਉਂਕਿ ਉਹਨੇ ਸਵਾਲ ਜਵਾਬ 'ਚ ਪੈਣਾ ਨਹੀਂ, ਤੁਸੀਂ ਦੇਖੋਗੇ ਕਿ ਉਹ video ਸੱਤ ਮਿੰਟ ਦੀ video ਆ, ਸੱਤਾਂ ਮਿੰਟਾਂ 'ਚ ਉਹ ਪੌਣੇ ਸੱਤ ਮਿੰਟ ਬੋਲੀ ਜਾਂਦਾ, ਪੌਣੇ ਸੱਤ ਨਹੀਂ ਤਾਂ ਸਾਢੇ ਛੇ ਮਿੰਟ ਉਹ ਗੱਲ ਕਰੀ ਜਾਂਦਾ।
ਹੂੰ ਕਦੇ ਉਹ ਕਹਿੰਦਾ ਮੈਂ video ਨਹੀਂ ਬਣਾਇਆ
ਕਹਿਣ ਦਾ ਮਤਲਬ ਉਹਦੀ ਹਰ ਗੱਲ ਭੱਜਣ ਦੀ, ਵਾਰ-ਵਾਰ ਮੈਂ ਨਹੀਂ ਕਰਨੀ, ਮੈਂ ਨਹੀਂ ਕਰਨੀ, ਕਿਉਂਕਿ ਸਾਨੂੰ ਇਹ ਪਤਾ ਸੀ ਇਹ ਰਿਕਾਰਡਿੰਗ ਅਸੀਂ ਕੀਤੀ ਹੋਈ ਤਾਂ ਵੀ ਮਗਰੋਂ ਇਹ ਸਾਰੀ ਗੱਲਬਾਤ ਨੂੰ ਆਪਦੇ ਢੰਗ ਨਾਲ ਭੁਗਤਾਊਗਾ।
ਜੀ। ਅਜਿਹੀਆਂ ਘਟਨਾਵਾਂ ਬਹੁਤ ਸਾਰੀਆਂ ਸੁਸਾਇਟੀ ਕੋਲੇ ਪਹਿਲਾਂ ਵੀ ਆਈਆਂ ਨੇ।
ਜੀ
ਬਠਿੰਡੇ ਦੀ ਘਟਨਾ ਆਈ ਆ ਤੇ ਉਹ ਤੋਂ ਬਿਨਾਂ ਜਿਹੜੀ ਹਰਿਆਣੇ ਦੇ ਵਿੱਚ ਹੋਇਆ ਸੀ ਉੱਥੇ ਦੀ ਹੋਈ, ਤੇ ਇਹ ਗੁਰੂਕੁਲ ਸਕੂਲ ਦੀ ਘਟਨਾ ਹੋਈ ਜਿੱਥੇ ਅਜਿਹੇ ਚੈਲੰਜਸ ਆਏ ਤੇ ਸਾਰਿਆਂ ਨੂੰ ਐਕਸਪੋਜ਼ ਕੀਤਾ।
ਜੀ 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 ਜੀ।
ਲੇਕਿਨ ਫਿਰ ਵੀ ਉਹ midbrain activation ਦੀ ਗੱਲ ਕਰਦੇ ਆ। ਮਿਡ ਬ੍ਰੇਨ ਐਕਟੀਵੇਸ਼ਨ ਜਿਹੜਾ ਇਹ ਕਲੇਮ ਕਰਦੇ ਆ, ਉਹਦੇ ਵਿੱਚ ਹੈ ਕੋਈ ਸੱਚਾਈ?
ਜੀ ਜੀ ਦੇਖੋ, ਇਹਨੂੰ ਕੋਈ midbrain activation ਕਹਿ ਜਾਂਦਾ, ਕੋਈ ਕਹਿ ਜਾਂਦਾ ਜੀ ਤੀਜੀ ਅੱਖ ਜਗਾਤੀ।
ਹੂੰ
ਦੇਖੋ, ਇੱਕ ਗੱਲ ਬੜੀ ਸਾਫ਼ ਆ ਕਿ ਕੁਝ ਐਕਸਰਸਾਈਜ਼ ਨਾਲ ਕਹਿ ਲਓ ਬੱਚੇ ਦਾ ਧਿਆਨ ਕੇਂਦਰਿਤ ਕੁਝ ਕੀਤਾ ਜਾ ਸਕਦਾ, ਉਹ ਵੀ ਉਹਦੀ ਲਗਾਤਾਰ ਅਭਿਆਸ ਨਾਲ ਵੀ ਉਹਦਾ ਹੋਰਾਂ ਪਾਸਿਆਂ ਤੋਂ ਧਿਆਨ ਆ ਜਿਹੜਾ ਰੋਕਿਆ ਜਾਵੇ।
ਹੂੰ ਹੂੰ
ਮੰਨ ਲਓ ਜੇ ਕਿਸੇ ਨੇ ਕਹਿਣਾ ਵੀ ਪੜ੍ਹਾਈ ਵੱਲ ਧਿਆਨ ਲਾਉਣਾ, ਪਰ ਉਸ ਧਿਆਨ ਲਾਉਣ ਦੇ ਵਿੱਚ ਵੀ ਬਾਕੀ ਸਾਰਾ ਵਾਤਾਵਰਨ ਹੁੰਦਾ। ਆਪਾਂ ਵੀ ਦੇਖਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਧਿਆਨ ਨੂੰ ਫੋਕਸ ਕਰਕੇ ਕੇਂਦਰਿਤ ਕਰਕੇ ਕੋਈ ਗੱਲ ਪੜ੍ਹਨੀ ਹੈ, ਜਾਣਨੀ ਹੈ, ਤਾਂ ਸੌਖੀ ਜਾਣੀ ਜਾ ਸਕਦੀ ਹੈ, ਛੇਤੀ ਸਮਝ ਆ ਜਾਂਦੀ ਹੈ। ਪਰ ਮੈਂ ਦਾਅਵਾ ਕਰਦਾ ਕਿ ਇਹੋ ਜਿਹੇ ਜਿਹੜੇ ਸਸਤੀ ਸ਼ੋਹਰਤ ਵਾਲੇ ਹੁੰਦੇ ਆ, ਟਿਊਸ਼ਨਿਸਟ ਹੁੰਦੇ ਆ, ਇਹਨਾਂ ਕੋਲ ਕੋਈ ਇਹੋ ਜਿਹਾ ਪ੍ਰੋਜੈਕਟਰ ਨਹੀਂ ਹੁੰਦਾ, ਕੋਈ ਇਹੋ ਜਿਹੇ ਕੁਆਲੀਫਾਈਡ ਟੀਚਰ ਨਹੀਂ ਹੁੰਦੇ।
ਹੂੰ
ਤੇ ਇਹੋ ਜਿਹੇ ਸਿਰਫ ਇੰਨੀ ਗੱਲ ਆ ਕਿ ਬੱਚੇ ਦਾ ਹੋਰ ਪਾਸਿਆਂ ਤੋਂ, ਹੋਰ ਕਹਿ ਲਓ ਜਿਵੇਂ ਮੋਬਾਈਲ ਕਹਿ ਲਓ, ਹੋਰ ਗੱਲਾਂ ਬਾਤਾਂ ਜੋ ਉਹਦਾ ਧਿਆਨ ਘਟਾ ਕੇ ਪੜ੍ਹਾਈ ਵੱਲ ਵਧਾ ਦੇਣਾ, ਇਦੋਂ ਵੱਧ ਕੋਈ ਗੱਲ ਨਹੀਂ ਹੈ ਕਿ ਕਿਸੇ ਨੂੰ ਕਿਸੇ ਪ੍ਰੈਕਟਿਸ ਨਾਲ ਉਸ ਨੂੰ ਜਿਹੜਾ ਵਾਤਾਵਰਨ ਦੇ ਕੇ ਉਹਦਾ ਧਿਆਨ ਆ ਜਿਹੜਾ ਹੋਰ ਪਾਸਿਆਂ ਵੱਲ ਲੱਗਿਆ ਉਧਰੋਂ ਘਟਾ ਕੇ ਕਿਸੇ ਇੱਕ ਚੀਜ਼ ਵੱਲ ਧਿਆਨ ਨੂੰ ਵਧਾ ਲੈਣਾ, ਇੰਨਾ ਕੀ ਪੋਸੀਬਲ ਆ, ਹੋਰ ਇਹ ਤੋਂ ਵੱਧ ਕੁਛ।
ਹੂੰ ਉਹਦੇ ਨਾਲ ਜਿਹੜਾ ਉਹ ਕਲੇਮ ਕਰਦੇ ਆ ਵੀ ਸੁੰਘ ਕੇ ਉਹ ਪੜ੍ਹ ਦੇਣਗੇ, ਅੱਖਾਂ ਨੂੰ ਬੰਦ ਕਰਕੇ ਪੜ੍ਹ ਦੇਣਗੇ, ਅਜਿਹਾ ਸੰਭਵ ਨਹੀਂ ਹੈਗਾ।
ਜੀ ਜੀ ਦੇਖੋ, ਅਸੀਂ ਫਿਰ ਆਪਣੇ tarksheel ਟੀਵੀ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਸਿਰਫ ਦੇਖ ਕੇ ਹੀ ਪੜ੍ਹਿਆ ਜਾ ਸਕਦਾ। ਜੇ ਥੋੜੀ ਗੱਲ ਲੌਜਿਕ 'ਚ ਪਾਉਣੀ ਹੋਵੇ ਕਿ ਸਾਡੇ ਸਾਹਮਣੇ ਪੰਜ ਅੱਖਰ ਲਿਖੇ ਹੋਏ ਆ A B C D, ਇੱਕੋ ਹੀ ਕਲਰ 'ਚ ਲਿਖੇ ਹੋਇਆ, ਸਾਰਾ ਕੁਝ ਸੇਮ ਹੈ, ਇੱਕੋ ਹੀ ਕਾਰਡ ਤੇ ਲਿਖੇ ਹੋਇਆ, ਤਾਂ ਇਹੋ ਜਿਹੀ ਸੁੰਘਣ ਸ਼ਕਤੀ ਕਿਹੜੀ ਹੈ ਜਿਹੜੀ A ਨੂੰ ਅੱਡ ਸੁੰਘ ਲੈਂਦੀ ਹੈ, ਪਤਾ ਲੱਗ ਜਾਂਦਾ ਵੀ ਇਹ ਤੋਂ ਬਾਅਦ B ਦੀ ਸਮੈਲ ਆ ਗਈ, ਫਿਰ C ਦੀ ਸਮੈਲ ਆ ਗਈ। ਇਹੋ ਜਿਹੀ ਸਥਿਤੀ ਕੋਈ ਨਹੀਂ ਹੈ। ਸਾਡੀਆਂ ਪੰਜ ਗਿਆਨ ਇੰਦਰੀਆਂ, ਹਰੇਕ ਦਾ ਆਪਣਾ ਕੰਮ ਆ, ਇੱਕ ਗਿਆਨ ਇੰਦਰੀ ਦੂਜੇ ਦਾ ਕੰਮ ਕਰਦੀ ਹੈ। ਮਸਲਨ ਕੋਈ ਬੰਦਾ ਇਹ ਕਹੇ ਵੀ ਅੱਖਾਂ ਬੰਦ ਕਰ ਲਓ ਪਰ ਉਹ ਛੂਹ ਕੇ ਦੱਸ ਦੂਗਾ ਵੀ ਇਹ ਸੇਬ ਹੈ, ਕਿਉਂਕਿ ਸਾਡੇ ਮਨਾਂ ਦੇ ਅੰਦਰ ਅੱਖਾਂ ਰਾਹੀਂ ਇੱਕ ਸੇਬ ਦਾ ਇਮੇਜ ਬਣਿਆ ਹੋਇਆ।
ਹੂੰ ਹੂੰ
ਜੇ ਹੁਣ ਆਪਾਂ ਅਗਲੇ ਨੂੰ ਇਹ ਪੁੱਛ ਲਈਏ ਵੀ ਸੇਬ ਦਾ ਰੰਗ ਕੀ ਹੈ, ਉਹ ਆਮ ਕਰਕੇ ਜਿਹੜਾ ਸਾਡੇ ਅੰਦਰ ਆ ਉਹ ਕਹੂਗਾ ਲਾਲ ਹੈ, ਪਰ ਸੇਬ ਹਰੇ ਰੰਗ ਦਾ ਵੀ ਹੁੰਦਾ।
ਹੂੰ
ਜੇ ਉਹਨੂੰ ਹਰਾ ਫੜਾ ਦਈਏ, ਉਹਦੀਆਂ ਉਹ ਹੱਥਾਂ ਦੀ ਜਿਹੜੀ ਚਮੜੀ ਦੀ ਸੂਝ ਹੈ, ਉਹਨੇ ਇਹ ਨਹੀਂ ਦੱਸਣਾ ਵੀ ਇਹ ਹਰਾ ਜਾਂ ਇਹ ਲਾਲ ਆ।
ਜੀ
ਸੀਮਤ ਆਈ ਹੈ। ਜੇ ਹੁਣ ਕੱਲ ਨੂੰ ਕੋਈ ਉੱਠ ਕੇ ਇਹ ਕਹਿ ਦੇ ਵੀ ਮੈਂ ਤਾਂ ਜੀ ਕਿਸੇ ਨੂੰ ਕੰਨਾਂ ਨਾਲ ਰੋਟੀ ਖਾਣ ਲਾ ਦੂੰ, ਜਾਣੀ ਕਹਿਣ ਦਾ ਮਤਲਬ ਕੰਨਾਂ ਦਾ ਕੰਮ ਸੁਣਨਾ, ਜਿਹੜੀ ਗਿਆਨ ਇੰਦਰੀ, ਹਾਂ ਇੱਕ ਦੂਜੀ ਗਿਆਨ ਇੰਦਰੀ ਇੱਕ ਦੂਜੀ ਦਾ ਜਿਹੜਾ ਸਹਿਯੋਗ ਕਰਕੇ ਕਹਿ ਲਓ ਮਦਦ ਨਾਲ ਹੋਰ ਵੱਧ ਜਾਣਿਆ ਜਾ ਸਕਦਾ।
ਹੂੰ ਜੀ।
ਜਿਵੇਂ ਆਪਾਂ ਇਹ ਕਹਿ ਲਈਏ ਕਿ ਕਿਸੇ ਚੀਜ਼ ਨੂੰ ਅੱਖਾਂ ਨਾਲ ਪੜ੍ਹ ਕੇ ਆਪਾਂ ਦੇਖਣਾ, ਉਸ ਗੱਲ ਦੀ ਜੇ ਸਾਡੇ ਕੋਲੇ video ਪਈ ਹੋਵੇ ਤਾਂ ਦੇਖ ਕੇ ਉਹਦਾ ਪ੍ਰਭਾਵ ਵੱਧ ਜਾਂਦਾ, ਸਾਡੀ ਸਿੱਖਣ ਦੀ ਸ਼ਕਤੀ ਵੱਧ ਜਾਂਦੀ ਹੈ। ਇਦੋਂ ਵੱਧ ਕੁਝ।
ਤੇ ਇਹ ਸਾਰੀ ਪ੍ਰੋਸੈਸ ਦੇ ਵਿੱਚ ਜਿਹੜੇ ਖਾਸ ਕਰਕੇ ਇਹ ਟਿਊਸ਼ਨ ਸੈਂਟਰਾਂ ਨਾਲ ਜੁੜੇ ਹੋਏ ਬੰਦੇ ਹੈਗੇ ਨੇ, ਅਕੈਡਮੀਆਂ ਨਾਲ ਜੁੜੇ ਹੋਏ ਲੋਕ ਨੇ, ਸਭ ਤੋਂ ਵੱਧ ਸ਼ੋਸ਼ਣ ਇਹ ਪੇਰੈਂਟਸ ਦਾ ਕਰਦੇ ਆ, ਉਹਨਾਂ ਨੂੰ ਗੁੰਮਰਾਹ ਕਰਦੇ ਆ, ਬੱਚਿਆਂ ਨੂੰ ਚੀਟਿੰਗ ਸਿਖਾਉਂਦੇ ਆ।
ਜੀ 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 ਜੀ।
ਤੇ ਇਹਦੇ ਵਿੱਚ ਪੇਰੈਂਟਸ ਕੀ ਕਰਨ?
ਦੇਖੋ, ਪੇਰੈਂਟਸ ਦੀ ਤਾਂ ਇੱਕੋ ਹੀ ਗੱਲ ਆ ਵੀ ਪਹਿਲੀ ਗੱਲ ਤਾਂ ਉਹਨਾਂ ਨੂੰ ਇੰਨਾ ਕੁ ਗਿਆਨ ਤਾਂ ਹੋਣਾ ਹੀ ਚਾਹੀਦਾ ਕਿ ਬਿਨਾਂ ਦੇਖੇ ਤੋਂ ਕੁਝ ਨਹੀਂ ਪੜ੍ਹਿਆ ਜਾ ਸਕਦਾ, ਕੁਝ ਨਹੀਂ ਦੱਸਿਆ ਜਾ ਸਕਦਾ। ਉਹਨਾਂ ਦੇ ਅੰਦਰ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਹੈ ਕਿ ਜਿਹੜੀ ਭਾਵਨਾ ਪ੍ਰਬਲ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਸਾਡਾ ਬੱਚਾ ਦੁਨੀਆ ਨਾਲੋਂ ਅਲੱਗ ਹੋਵੇ। ਇਹ ਭਾਵਨਾ ਇਸ ਗੱਲ ਨਾਲ ਨਹੀਂ ਕਿ ਉਹਨਾਂ ਦਾ ਬੱਚਾ ਅਲੱਗ ਹੋਵੇ, ਉਸ ਬੱਚੇ ਨੂੰ ਇੰਨਾ ਵਧੀਆ ਵਾਤਾਵਰਨ ਦਿਓ, ਉਸ ਬੱਚੇ ਦੇ ਮੂਹਰੇ ਇੰਨਾ ਵਧੀਆ ਆਪਣੀਆਂ ਐਗਜ਼ਾਮਪਲਾਂ ਪੇਸ਼ ਕਰੋ। ਇਹ ਨਹੀਂ ਮੈਂ ਕਹਿੰਦਾ ਕਿ ਬੱਚੇ ਨੂੰ ਕਹੋ ਤੂੰ ਐਂ ਕਰ ਲਾ, ਉਪਦੇਸ਼ ਨਾਲ ਬੱਚਾ ਕਦੇ ਨਹੀਂ ਸਿੱਖਦਾ।
ਹੂੰ
ਉਹਦੇ ਮੂਹਰੇ ਰੋਲ ਮਾਡਲ ਬਣੋ। ਜੇ ਤੁਸੀਂ ਰੋਲ ਮਾਡਲ ਬਣੋਗੇ ਤਾਂ ਫਿਰ ਤੁਹਾਨੂੰ ਇਹੋ ਜਿਹੇ ਜਿਹੜੇ ਸਸਤੇ ਸ਼ੋਹਰਤ ਵਾਲੇ ਚੀਟਰ ਲੋਕ ਨੇ, ਫਿਰ ਸਾਨੂੰ ਅਸੀਂ ਉਹਨਾਂ ਤੋਂ ਗੁੰਮਰਾਹ ਹੋਣ ਤੋਂ ਬਚ ਸਕਦੇ।
ਬੜੇ ਸਾਰੇ ਬੱਚੇ ਕਹਿੰਦੇ ਨੇ ਘਰੇ ਜਾ ਕੇ ਵੀ ਹਾਂ ਸਾਨੂੰ ਟੀਚਰ ਨੇ ਸਿਖਾ ਦਿੱਤਾ, ਤੇ ਉਹ ਜਿਹੜੇ ਪੇਰੈਂਟਸ ਨੇ ਇਹ ਕਿੱਦਾਂ ਚੈੱਕ ਕਰਨ ਵੀ ਉਹਨਾਂ ਨੇ ਕੁਝ ਸਿੱਖਿਆ ਕਿ ਉਹ ਚੀਟ ਕਰ ਰਹੇ ਆ?
ਜੀ। ਦੇਖੋ, ਬੜਾ ਸੌਖਾ ਤਰੀਕਾ ਤਾਂ ਇੱਕੋ ਹੀ ਆ ਕਿ ਬੱਚੇ ਦੀਆਂ ਅੱਖਾਂ ਦੇ ਇਸ ਤਰ੍ਹਾਂ ਕਰਕੇ ਹੱਥ ਰੱਖ ਲਓ ਤੇ ਬੱਚੇ ਨੂੰ ਕਹੇ ਵੀ ਸੁੰਘ ਕੇ ਪੜ੍ਹ। ਸਭ ਤੋਂ ਸੌਖਾ ਹੈ, ਜਿਹਦੇ ਕੋਈ ਸਮੱਗਰੀ ਦੀ ਲੋੜ ਨਹੀਂ ਪੈਂਦੀ ਕਿਸੇ ਤਰ੍ਹਾਂ ਦੀ। ਇਦੋਂ ਅਗਲਾ ਤਰੀਕਾ ਸੌਖਾ ਤੁਹਾਨੂੰ ਦੱਸਿਆ ਕਿ ਇੱਕ ਗੱਤਾ ਲੈ ਲਓ, ਉਹ ਚ ਵੀ ਕੱਟ ਵੀ ਕੱਟ ਮਾਰ ਲਓ ਇਸ ਤਰ੍ਹਾਂ ਕਰਕੇ, ਉਹਨੂੰ ਬੱਚੇ ਦੇ ਨੱਕ ਤੇ ਲਾ ਦਿਓ ਤਾਂ ਕਿ ਥੱਲੇ ਦੀ ਉਹਨੂੰ ਗੱਤੇ ਵੀ ਦੀ ਦਿਸੇ ਨਾ, ਅੱਖਾਂ ਬੰਨਣ ਦੀ ਲੋੜ ਨਹੀਂ। ਫਿਰ ਤੁਹਾਨੂੰ ਪਤਾ ਲੱਗੂ ਕਿ ਬੱਚਾ ਦੇਖਦਾ ਤੇ ਕਿਵੇਂ ਦੇਖਦਾ।
ਹੂੰ
ਤੇ ਇਹ ਬੜੀਆਂ ਸੌਖੀਆਂ ਸੌਖੀਆਂ ਜਿਹੀਆਂ ਗੱਲਾਂ ਨੇਗੀਆਂ। ਤੇ ਅਗਲੀ ਗੱਲ ਹੈਗੀ ਆ ਉਹੀ ਆ ਵੀ ਜਿਵੇਂ ਕਹਿੰਦੇ ਹੁੰਦੇ ਆ, ਫਿਰ ਉਹਨੂੰ ਬੱਚੇ ਨੂੰ ਹਨੇਰੇ 'ਚ ਬਿਠਾ ਲਓ ਵੀ ਬਈ ਸੁੰਘ ਲਾ, ਟੱਚ ਕਰ ਲਾ, ਛੂਹ ਲਾ, ਜਿਵੇਂ ਡਰਾਮਾ ਕਰਦਾ ਐਂ ਕਰਕੇ ਐਂ ਕਰਕੇ ਐਂ, ਜਾਣੀ ਉਹ ਕਰਦਾ ਕੀ ਹੈ, ਸੁੰਘਣ ਦੇ ਬਹਾਨੇ ਉਹਨੂੰ ਦੇਖ ਲੈਂਦਾ, ਕਿਉਂਕਿ ਨੱਕ ਕੋਲ ਦੀ ਸਪੇਸ ਹੁੰਦੀ ਹੈ, ਉੱਥੋਂ ਦੀ ਦੇਖ ਲੈਂਦਾ, ਦੇਖਦਾ ਵੀ ਉਹ ਦੱਸਦਾ ਵੀ ਕਿ ਉਹ ਬਹੁਤੀਆਂ ਗੱਲਾਂ ਨਹੀਂ, ਉਹ ਉੱਥੋਂ ਦੀ ਦੇਖ ਲੈਂਦਾ, ਬਾਕੀ ਸਾਰਾ ਨਾਟਕ ਕਰਦਾ ਦੂਜੇ ਦੇ।
ਜੀ।
ਜਾਣੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਹ ਲੋਕ ਬੱਚੇ ਨੂੰ ਚੀਟਰ, ਧੋਖਾ ਕਰਨਾ ਦੂਜਿਆਂ ਨਾਲ, ਮਾਪਿਆਂ ਨਾਲ, ਜਾਂ ਜਿਹਨੂੰ ਕਹਿੰਦੇ ਹੁੰਦੇ ਆ ਅੱਖਾਂ 'ਚ ਘੱਟਾ ਪਾਉਣਾ ਸਿਖਾਉਂਦੇ ਆ। ਇਹ ਤੋਂ ਸਾਨੂੰ ਹਰ ਹਾਲਤ ਬਚਣਾ ਚਾਹੀਦਾ।
ਹਾਂ ਦੋਸਤੋ, ਇਹਦੇ ਰਿਗਾਰਡਿੰਗ ਸਾਨੂੰ ਜਿਹੜੇ ਕਲੂਜ਼ ਮਿਲੇ ਨੇ, ਇਹਦੇ ਉੱਪਰ ਧਿਆਨ ਦਿਵੋ ਤੇ ਤੁਸੀਂ ਖੁਦ ਵੀ ਇਹਨੂੰ ਪਰਖ ਸਕਦੇ ਹੋ। ਤੇ ਉਸ ਤੋਂ ਬਿਨਾਂ ਜਿਹੜੀਆਂ ਅਕੈਡਮੀਆਂ ਕਲੇਮ ਕਰਦੀਆਂ ਨੇ, ਟੋਟਲੀ ਫੇਕ ਨੇ, ਇਹਨਾਂ ਦੇ ਉੱਪਰ ਭਰੋਸਾ ਨਾ ਕਰੋ, ਆਪਣੇ ਬੱਚਿਆਂ ਨੂੰ ਗਲਤ ਦਿਸ਼ਾ ਦੇ ਵੱਲ ਨਹੀਂ ਲੈ ਕੇ ਜਾਣਾ। ਇਹਦੇ ਨਾਲ ਹੀ ਬਹੁਤ ਤੁਹਾਡਾ ਧੰਨਵਾਦ।
ਪੰਜ ਲੱਖ ਰੁਪਏ ਦਾ ਨਗਦ ਇਨਾਮ। Tarksheel ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ ਤੇਈ ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ ਪੰਜ ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, ਤੀਹ ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।